ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਬਰਕਤ ਵੀਡੀਓ। ਬਰਕਤ ਵੀਡੀਓ ਵਿੱਚ ਪ੍ਰੀਤ ਸੋਚਦੀ ਹੈ ਕਿ ਵਿੱਕੀ ਮੇਰੇ ਨਾਲ ਇਸ ਤਰ੍ਹਾਂ ਕਿਉਂ ਕਰ ਰਿਹਾ ਹੈ। ਹੁਣ ਕਹਿੰਦਾ ਹੈ ਕਿ ਤਲਾਕ ਲੈਣਾ ਤੇ ਫੋਨ ਦਾ ਪਾਸਵਰਡ ਖੋਲ੍ਹ ਗਿਆ। ਤੇ ਫਿਰ ਪ੍ਰੀਤ ਸੋਚ ਸੋਚ ਕੇ ਆਪਣੀ ਮੰਮੀ ਨਾਲ ਫੋਨ 'ਤੇ ਗੱਲ ਕਰਦੀ ਹੈ। ਪ੍ਰੀਤ ਦੀ ਮੰਮੀ ਕਹਿੰਦੀ ਹੈ ਕਿ ਪੁੱਤ ਤੂੰ ਤਾਂ ਅਲੋਪ ਹੀ ਹੋ ਗਈ, ਮੇਰੇ ਨਾਲ ਤਾਂ ਗੱਲ ਨਹੀਂ ਕਰਦੀ। ਉਹ ਕਹਿੰਦੀ ਮੰਮੀ ਵੀਰਾ ਤੇ ਭਾਬੀ ਤੇ ਡੈਡੀ ਤੁਹਾਨੂੰ ਬੁਲਾ ਲੈਂਦੇ ਆ, ਹੁਣ ਨਾ ਲੜਿਆ ਕਰੋ। ਉਹ ਕਹਿੰਦੀ ਤੂੰ ਉਹਨਾਂ ਤੋਂ ਕੀ ਲੈਣਾ, ਤੂੰ ਮੇਰੇ ਨਾਲ ਨਿੱਤ ਗੱਲ ਕਰਿਆ ਕਰ, ਮੈਂ ਉਹਨਾਂ ਦੀਆਂ ਗੱਲਾਂ ਦੀ ਪਰਵਾਹ ਨਹੀਂ ਕਰਦੀ। ਫਿਰ ਪ੍ਰੀਤ ਮੀਂਹ ਆਉਣ ਕਰਕੇ ਉਹਨਾਂ ਦਾ ਸਾਰਾ ਸਮਾਨ ਸਿੱਲਾ ਜਿਹਾ ਹੋਇਆ ਪਿਆ ਸੀ ਤੇ ਪ੍ਰੀਤ ਸਮਾਨ ਨੂੰ ਧੁੱਪ ਲਵਾ ਰਹੀ ਹੈ ਤੇ ਨਾਲੇ ਸੋਚਦੀ ਹੈ ਕਿ ਮੈਂ ਆਪਣੇ ਮਾਂ ਪਿਓ ਨੂੰ ਤੰਗ ਕਿਉਂ ਕਰਾਂ ਤੇ ਨਾ ਹੀ ਉਹਨਾਂ ਨੂੰ ਗੱਲ ਦੱਸਾਂ। ਤੇ ਜੀਤਾ ਉੱਪਰ ਦੀ ਦੇਖਦੀ ਹੈ ਕਿ ਪ੍ਰੀਤ ਕਿਵੇਂ ਕਮਲਿਆਂ ਵਾਂਗੂ ਸਾਰਾ ਦਿਨ ਕੰਮ ਕਰੀ ਜਾਂਦੀ ਹੈ, ਅੱਗੇ ਤਾਂ ਉਹ ਕਰਦੀ ਨਹੀਂ ਸੀ ਤੇ ਅੱਗੇ ਤਾਂ ਰਾਣੀ ਬਣਾ ਕੇ ਰੱਖਿਆ ਸੀ। ਤੇ ਫਿਰ ਉਹ ਆਪਣੀ ਸੱਸ ਨੂੰ ਜਾ ਕੇ ਦੱਸਦੀ ਹੈ ਕਿ ਮੰਮੀ ਜੀ ਇਸ ਤਰ੍ਹਾਂ ਹੋਇਆ। ਤੇ ਫਿਰ ਵਿੱਕੀ ਤੇ ਵਿੱਕੀ ਦੀ ਮੰਮੀ ਜੋ ਕਿ ਚਲਾਕੀਆਂ ਕਰਦੇ ਰਹਿੰਦੇ ਹਨ ਤੇ ਉਹ ਹੁਣ ਘਰ ਨੂੰ ਜਾ ਰਹੇ ਹੁੰਦੇ ਹਨ ਤੇ ਕਹਿੰਦੇ ਹਨ ਕਿ ਪ੍ਰੀਤ ਪੁੱਤ, ਮੀਂਹ ਤਾਂ ਚੜ੍ਹਿਆ ਆ ਰਿਹਾ ਹੈ ਤੇ ਤੂੰ ਫਿਰ ਸਾਰਾ ਸਮਾਨ ਬਾਹਰ ਕੱਢ ਕੇ ਰੱਖੀ ਰਹਿੰਦੀ ਹੈ। ਤੇ ਉਹ ਕਹਿੰਦੀ ਕੋਈ ਨਹੀਂ, ਮੈਂ ਹੀ ਕੰਮ ਕਰਨਾ, ਮੈਂ ਜਦੋਂ ਮਰਜ਼ੀ ਕਰਾਂ ਤੇ ਜਦੋਂ ਜੀਅ ਕੀਤਾ ਉਦੋਂ ਅੰਦਰ ਰੱਖ ਦੂੰਗੀ। ਫਿਰ ਵਿੱਕੀ ਕਹਿੰਦਾ ਹੈ ਕਿ ਤੂੰ ਗੁੱਸੇ ਨਾਰਾਜ਼ਗੀਆਂ ਛੱਡ ਤੇ ਹੁਣ ਮੇਰੇ ਵਾਸਤੇ ਰੋਟੀ ਲੈ ਕੇ ਆ, ਆਪਾਂ ਚਾ ਤਿੰਨ ਤਾਂ ਜੀਅ ਹਾਂ ਘਰ ਦੇ। ਤੇ ਉਸ ਦੀ ਮੰਮੀ ਤੇ ਵਿੱਕੀ ਗੱਲ ਕਰ ਰਹੇ ਹੁੰਦੇ ਹਨ ਕਿ ਵੇਖ ਆਪਾਂ ਪ੍ਰੀਤ ਪਿਘਲਾ ਲਈ ਨਾ ਹੁਣ। ਤੇ ਫਿਰ ਪ੍ਰੀਤ ਵਿੱਕੀ ਵਾਸਤੇ ਰੋਟੀ ਲੈ ਕੇ ਜਾਂਦੀ ਹੈ ਤੇ ਵਿੱਕੀ ਕਹਿੰਦਾ ਹੈ ਕਿ ਜਾ ਤੂੰ ਆਪਦੀ ਵੀ ਰੋਟੀ ਲੈ ਕੇ ਆ, ਆਪਾਂ ਇਕੱਠੇ ਬਹਿ ਕੇ ਖਾਈਏ, ਕਿੰਨੇ ਦਿਨ ਹੋ ਗਏ ਰੋਟੀ ਨਹੀਂ ਖਾਧੀ। ਪ੍ਰੀਤ ਕਹਿੰਦੀ ਨਹੀਂ, ਮੈਂ ਆਪੇ ਬਾਅਦ 'ਚੋਂ ਖਾ ਲੂੰ। ਉਹ ਕਹਿੰਦਾ ਨਹੀਂ ਨਹੀਂ, ਤੂੰ ਲੈ ਕੇ ਆ। ਫਿਰ ਉਦੋਂ ਬਾਪੂ ਤੇ ਸੋਨੂੰ ਆ ਜਾਂਦੇ ਹਨ ਤੇ ਉਹ ਬੈਠ ਕੇ ਗੱਲਾਂ ਕਰਦੇ ਹਨ ਕਿ ਬੇਬੇ ਅਸੀਂ ਤਾਂ ਜਾ ਆਏ। ਸੋਨੂੰ ਕਹਿੰਦਾ ਕਿ ਉੱਥੇ ਤਾਂ ਬਹੁਤ ਬੁਰਾ ਹਾਲ ਹੋਇਆ ਪਿਆ ਹੈ ਤੇ ਲੋਕ ਇੱਕ ਦੂਜੇ ਦੇ ਵਿੱਚ ਵੱਜਦੇ ਹਨ। ਕਿਸਾਨ ਯੂਨੀਅਨ ਦੇ ਵਿੱਚ ਤਾਂ ਬਹੁਤ ਹੀ ਕੰਮ ਖਰਾਬ ਹੈ, ਧੱਕੇ ਖਾਣੇ ਪੈਂਦੇ ਹਨ ਕਿ ਸਰਕਾਰਾਂ ਕੁਝ ਦੇ ਨਹੀਂ ਰਹੀਆਂ। ਤੇ ਜੀਤਾ ਚਾਹ ਲੈ ਕੇ ਆਉਂਦੀ ਹੈ ਤੇ ਜੀਤਾ ਦੱਸਦੀ ਹੈ ਕਿ ਹੁਣ ਤਾਂ ਪ੍ਰੀਤ ਦਾ ਵਿਚਾਰੀ ਦਾ ਬੁਰਾ ਹਾਲ ਹੋ ਰਿਹਾ ਹੈ।